ਔਰੰਗਜ਼ੇਬ ਬਾਦਸ਼ਾਹ ਕਹਿੰਦਾ, ਮੈਂ ਦੋ ਤੋਂ ਇੱਕ ਕਰ ਦੇਣਾ ਹੈ। ਕਮਾਲ ਹੈ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੀਸ ਦਿੱਤਾ, ਧੜ ਦਾ ਸੰਸਕਾਰ ਕੀਤਾ, ਲੱਖੀ ਸ਼ਾਹ ਜੀ ਵਣਜਾਰੇ ਨੇ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ। ਉਹਨਾਂ ਸਮਿਆਂ 'ਚ ਕਹਿੰਦਾ ਕਹਾਉਂਦਾ ਵਪਾਰੀ ਸੀ, ਅਮੀਰਾਂ ਦੀ ਲਿਸਟ ਵਿੱਚ ਆਉਂਦਾ ਸੀ। ਅੱਜ ਜਿੱਥੇ gurdwara ਰਕਾਬਗੰਜ ਸਾਹਿਬ ਬਣਿਆ, ਸੀਸਗੰਜ ਸਾਹਿਬ, ਜਿੱਥੇ ਮਹਾਰਾਜ ਦਾ ਸੀਸ ਮਹਾਰਾਜ ਨੇ ਭੇਟਾ ਕੀਤਾ ਹੈ। ਤੇ ਜਦੋਂ ਭਾਈ ਜੈਤਾ ਰੰਗਰੇਟਾ ਗੁਰੂ ਕਾ ਉਹ ਜਦੋਂ ਸੀਸ ਲੈ ਕੇ ਗਿਆ ਅਨੰਦਪੁਰ ਸਾਹਿਬ, 8.75 ਸਾਲ ਦੀ ਉਮਰ, ਗੋਦੀ ਵਿੱਚ ਲਿਆ ਸੀਸ, ਗੁਰੂ ਗੋਬਿੰਦ ਸਿੰਘ ਸਾਹਿਬ ਪੁੱਛਦੇ ਨੇ, ਕਹਿੰਦੇ, ਜੈਤਿਆ, ਜਦੋਂ ਸਾਡੇ ਪਿਤਾ ਦੀ ਸ਼ਹੀਦੀ ਹੋ ਰਹੀ ਸੀ, ਉਦੋਂ ਦਿੱਲੀ ਦੀਆਂ ਸੰਗਤਾਂ ਵਿੱਚ ਕਿੰਨਾ ਕੁ ਰੋਹ, ਕਿੰਨਾ ਕੁ ਰੋਸ, ਕਿੰਨਾ ਕੁ ਬੈਰਾਗ, ਕਿੰਨਾ ਕੁ ਦੁੱਖ ਸੀ?
ਬੇਟਾ,
ਤੇ bhai jaita ji ਕਹਿੰਦੇ, ਸੱਚੇ ਪਾਤਸ਼ਾਹ, ਉੱਥੇ ਕਿਹੜੀ ਪਹਿਚਾਣ ਆਉਂਦੀ ਸੀ, ਕਿਹੜਾ ਤੁਹਾਡਾ ਸਿੱਖ ਤੇ ਕਿਹੜਾ ਗੈਰ ਤੁਹਾਡੇ ਸਿੱਖ ਦੀ ਕੋਈ ਕੋਈ ਪਛਾਣ ਸੀ, ਕੋਈ ਨਿਸ਼ਾਨੀ ਸੀ?
ਗੈਰ ਸਿੱਖ।
ਔਰੰਗਜ਼ੇਬ ਕਹਿੰਦਾ, ਮੈਂ ਦੋ ਤੋਂ ਇੱਕ ਕਰ ਦੇਣੇ ਆ। ਆ ਸੁਣਿਓ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਜੈਤਿਆ, ਕੀ ਕਹਿ ਰਹੇ ਐ? ਮੇਰੇ ਸਿੱਖ ਦੀ ਕੋਈ ਨਿਸ਼ਾਨੀ ਨਹੀਂ? ਨਹੀਂ ਮਹਾਰਾਜ, ਉੱਥੇ ਕਿਹੜਾ ਪਤਾ ਲੱਗਦਾ ਸੀ ਇੰਨੀ ਭੀੜ ਵਿੱਚ। ਉਹ 8.75 ਸਾਲ ਦੀ ਉਮਰ, ਖੂਨ ਨਾਲ ਲੱਥ-ਪੱਥ ਪਿਤਾ ਦਾ ਸੀਸ ਗੋਦੀ ਵਿੱਚ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਅਨੰਦਪੁਰ ਬਚਨ ਕਰਦੇ ਨੇ, ਸਮਾਂ ਆਏਗਾ, ਮੈਂ ਐਸਾ ਖਾਲਸਾ ਸਜਾਵਾਂਗਾ ਜਿਹੜਾ ਲੱਖਾਂ ਵਿੱਚੋਂ ਖੜਾ ਵੱਖਰਾ ਹੀ ਨਜ਼ਰ ਆਏਗਾ। ਗੱਜ ਕੇ ਆਖੋ ਸਤਨਾਮ ਔਰੰਗਜ਼ੇਬ ਕਹਿੰਦਾ, ਮੈਂ ਦੋ ਤੋਂ ਇੱਕ ਕਰ ਦੇਣਾ ਹੈ।
ਵਾਹਿਗੁਰੂ।
ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਰੰਗ ਲਾਈ ਤੇ ਦੋ ਤੋਂ ਤਿੰਨ ਹੋ ਗਏ। ਮਹਾਰਾਜ ਨੇ ਫਿਰ 1699 ਦੀ ਵਿਸਾਖੀ ਨੂੰ ਖਾਲਸਾ ਸਜਾਇਆ। ਪੰਜ ਪਿਆਰੇ ਸਾਜੇ ਤੇ ਸਾਜ ਕੇ ਤੇ ਬਚਨ ਕੀਤਾ, ਖਾਲਸਾ ਮੇਰੋ
ਨਿਵਾਜੇ। ਰੂਪ ਹੈ ਖਾਸ,
ਖਾਲਸੇ ਮੈਂ ਹਉ
ਕਰੋ ਨਿਵਾਸ।
ਇੰਨਾ ਮਾਣ ਦਿੱਤਾ। ਆਪਾਂ ਨੀ ਕਈ ਵਾਰ ਕਹਿ ਦਿੰਦੇ, ਤੂੰ ਤੇ ਮੇਰੀ ਜਾਨ ਹੈ, ਤੂੰ ਕਿਉਂ ਚਿੰਤਾ ਕਰਦਾ? ਗੱਲ ਗੱਲ ਕਰ, ਤੈਨੂੰ ਕੀ ਚਾਹੀਦਾ? ਤੂੰ ਤੇ ਮੇਰੀ ਜਾਨ ਹੈ, ਤੇਰੇ ਪਿੱਛੇ ਮੈਂ ਸਭ ਵਾਰ ਦਿਆਂਗਾ। ਆਪਾਂ ਕਹਿ ਦਿੰਦੇ ਆ ਨਾ, ਇੱਥੇ ਮਹਾਰਾਜ ਨੇ ਜਾਨ ਕਿਹਾ ਹੈ। ਖਾਲਸਾ ਮੇਰੋ ਪਿੰਡ ਪ੍ਰਾਨ, ਓ ਖਾਲਸਾ ਮੇਰੀ
ਜਾਨ ਕੀ ਜਾਨ।